ਲਓ ਜੀ, ਇਉਂਦ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਹਾਂ। ਦੇਖੋ ਜੀ, ਪਿੰਡ ਦੀ ਸੰਗਤ ਸਾਰੀ ਖੜੀ ਹੈ ਔਰ ਬਾਪੂ ਜੀ ਲਾਭ ਲੱਤਣ ਆਇਆ, ਮੁੱਛ ਨੂੰ ਵੱਟ ਦੇ ਗਿਆ ਲੈ ਤੇਰੇ।
ਲਾਭ ਲੱਟਣ। ਹਾਂ।
ਆਓ, ਬੱਲੇ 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 ਬੱਲੇ।
ਮੇਜਰ ਸਰਪੰਚ ਵੀ ਕਹਿੰਦੇ।
ਮੇਜਰ ਸਰਪੰਚ ਦਾ ਵੀ ਨਾਂ ਲੈ ਦਿੰਦੇ ਆ।
ਜੱਦੀ ਸਰਪੰਚ ਆ।
ਹੋਰ ਕਿਹਦਾ ਨਾਮ ਲੈਣਾ?
ਉਹ ਤਾਂ ਸੋਨੀ ਦਾ- ਸਾਰਿਆਂ ਲੈ ਲਿਆ, ਸਾਰਾ ਪਿੰਡ ਤੇਰੇ ਆਲ ਦਾ ਨਹੀਂ ਖੜਾ।
ਆ ਖੜੇ, ਸਾਰੇ ਹੀ ਖੜੇ ਆ। ਆਹ ਆਹ ਬਾਈ ਬੜਾ ਤੁਹਾਡੀ ਤਾਰੀਫ ਕਰਦਾ।
ਇਹਦਾ ਦਰਸ਼ਨ ਆ।
ਇਹ ਦਰਸ਼ਨ ਹੈ?
ਲਾਭ ਲੱਟਣ ਦਾ ਭਤੀਜਾ ਕਹਿ ਨੂੰ ਲਾਭ ਲੱਟਣ।
ਅੱਛਾ, ਤੁਹਾਡਾ ਭਤੀਜਾ ਹੈ।
ਘਰ ਆ ਜੀ ਤੂੰ ਜਾਂ ਮਰਜੀ ਆਈ। ਅਸਾਰ ਨੂੰ ਫੋਨ ਕਰਦੀ, ਬੁਲਾ ਲੈ ਇਹਨੂੰ, ਕੱਲ ਆਪ ਕੋ ਗਿਆ ਰਹਾ ਬੁਲਾ ਉਹਨੇ ਤੈਨੂੰ ਕਰ ਦੇ ਪਰਸੋਂ।
ਚਲੋ ਜੀ, ਗਲੀਆਂ ਦਿਖਾ ਦਈਏ ਪਿੰਡ ਦੀਆਂ ਸਾਰੀਆਂ।
ਹਾਂ, ਪਿੰਡ ਦੀਆਂ ਗਲੀਆਂ 'ਚ ਬੱਸਾਂ ਚੱਲੀਆਂ, ਪਿੰਡ ਦੀਆਂ ਸਭ ਪੱਕੀਆਂ ਨੇ ਗਲੀਆਂ।
ਹਾਂ, ਪਿੰਡ
ਲਿਖਦਾ ਨਾਮ ਆ ਲਾਭ, ਸੱਚੀ ਗੱਲ ਦੱਸਦਾ, ਮਾਡਲ ਦੀ ਟਾਊਨ ਪਿੰਡ ਓਇਲ ਵਿੱਚ ਵਸਦਾ ਤੇ ਕਿਹਾ ਜਾ ਕੇ ਮੈਂ ਝੂਠ ਨਹੀਂ ਬੋਲਦਾ।
ਓਕੇ ਜੀ, ਓਕੇ, ਬਾਏ ਬਾਏ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਚੰਗਾ। ਆਪਣਾ ਨਾਂ ਕੀ ਆ?
ਰਾਜੇਸ਼ ਚੋਪੜਾ।
ਜੇ ਆ ਜੀ।
ਆਣਾ ਮੈਂ।
ਆ ਦੇਖ, ਉਧਰ ਟੀਵੀ ਵਾਲੇ ਖੜੀ।
ਆਉਂਗਾ, ਆਉਂਗਾ। ਨਹੀਂ ਨਹੀਂ, ਬਸ ਟੇਕ ਨਹੀਂ ਲਾਣਾ। ਲਓ ਜੀ, ਆ ਲਓ ਜੀ, ਓਇੰਦ ਪਿੰਡ। ਇਹ ਔਂਦ ਵੀ ਕਹਿ ਦਿੰਦੇ ਆ, ਓਇੰਦ ਵੀ ਕਹਿ ਦਿੰਦੇ ਆ ਔਰ ਬਹੁਤ ਵਧੀਆ ਪਿੰਡ ਹੈ ਇਹ। ਗਲੀਆਂ ਤੁਹਾਨੂੰ ਦਿਖਾ ਰਹੇ ਆ ਪਿੰਡ ਦੀਆਂ। ਆਹ ਦੇਖੋ ਜੀ, ਦਰਖਤ ਲੱਗੇ ਹੋਏ ਨੇ। ਯਾਦ ਕਰਿਓ ਕੋਈ ਇਸ ਪਿੰਡ ਨਾਲ ਜੇ ਤੁਹਾਡਾ ਵਾਹ ਵਾਸਤਾ ਕਿਸੇ ਸਮੇਂ ਰਿਹਾ ਹੈ। ਓਇੰਦ ਪਿੰਡ ਚਮਕੌਰ ਸਾਹਿਬ ਦੇ ਨਾਲ ਆ ਗੁਰਦੁਆਰਾ ਸਾਹਿਬ ਆ ਗਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ। ਲਓ ਜੀ, ਪਿੰਡ ਦੇ ਗੁਰਦੁਆਰਾ ਸਾਹਿਬ ਦੇ ਅੱਗੇ ਤੋਂ ਹੁੰਦੇ ਹੋਏ ਅਸੀਂ ਜਾ ਰਹੇ ਹਾਂ ਜੀ ਗਲੀਆਂ ਦੇ ਵਿੱਚ। ਪਿੰਡ ਦੀ ਕੋਈ ਗਲੀ ਹੈ ਨਹੀਂ ਛੱਡਣੀ ਜਿਹੜੀ ਦਿਖਾਣੀ ਨਹੀਂ ਹੈ। ਹਰ ਗਲੀ 'ਚ ਕੈਮਰਾ ਮਾਰਨ ਦੀ ਕੋਸ਼ਿਸ਼ ਮੈਂ ਕਰ ਰਿਹਾ ਜੀ। ਪਿੰਡ ਦੀ ਜੂਹ, ਹਾਂਜੀ, ਉਹ ਗੁਰਦਾਸ ਮਾਨ ਸਾਹਿਬ ਦੇ ਗੀਤ ਦੀ ਗੱਲ ਬਾਰ-ਬਾਰ ਆ ਜਾਂਦੀ ਵੀ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਆ ਲਓ ਜੀ, ਇੱਧਰੋਂ ਦੀ ਅਸੀਂ ਮੁੜ ਕੇ ਇੱਧਰਲੇ ਪਾਸੇ ਨੂੰ। ਆ ਲਓ ਜੀ, ਦੇਖੋ ਜੀ ਪਿੰਡ ਓਇੰਦ। ਆ ਪੁਰਾਣੇ ਪੁਰਾਣੇ ਘਰ ਕਿੰਨੇ ਸੋਹਣੇ ਲੱਗਦੇ ਨੇ, ਹੈਂ। ਡਿਜ਼ਾਈਨ ਮਿਸਤਰੀਆਂ ਨੇ ਪਾਏ ਹੋਏ।
ਸਾਹਮਣੇ ਪਿੰਡ ਦਾ ਖੇੜਾ ਹੈ।
ਪਿੰਡ ਦਾ ਖੇੜਾ ਆ ਗਿਆ ਜੀ। ਖੇੜਾ ਕਹਿੰਦੇ ਜੀ ਪਿੰਡ ਨੂੰ ਬੰਨ੍ਹ ਕੇ ਰੱਖਦਾ ਨਾ ਜੀ। ਖੇੜੇ ਨੇ ਪਿੰਡ ਬੰਨਿਆ ਹੁੰਦਾ। ਖੇੜਾ ਆ ਗਿਆ ਜੀ, ਬੜਾ ਪਵਿੱਤਰ ਸਥਾਨ, ਸਿਰ ਝੁਕਾਉਂਦੇ। ਇੱਧਰ ਖੂਹ ਹੈ ਜੀ।
ਖੂਹ ਆ ਜੀ ਪੁਰਾਣੇ।
ਆ ਖੂਹ ਤੇ ਵੀ ਕੈਮਰਾ ਮਾਰਦੇ ਆ ਜੀ। ਪਹਿਲਾਂ ਇੱਧਰ ਖੇੜੇ ਨੂੰ ਦਿਖਾ ਲਈਏ ਜੀ। ਲਓ ਜੀ, ਕਰੋ ਜੀ ਓਇੰਦ ਪਿੰਡ, ਪਿੰਡ ਦਾ ਖੇੜਾ ਦਰਸ਼ਨ ਕਰੋ ਜੀ। ਆ ਨਾਲ ਇੱਕ ਪੁਰਾਣੀ ਇਮਾਰਤ ਹੈ ਬੜੀ, ਇਹ ਇਹ ਵੀ ਪੁਰਾਣੀ ਲੱਗਦੀ ਹੈ। ਆਹ ਖੂਹ ਹੈ ਜੀ ਇੱਧਰਲੇ ਪਾਸੇ, ਪੁਰਾਣਾ ਖੂਹ ਹੈ, ਹੁਣ ਢੱਕ ਦਿੱਤਾ ਹੋਇਆ ਓਇੰਦ ਪਿੰਡ ਦੇ ਵਿੱਚ। ਆਹ ਦੇਖੋ ਜੀ, ਮੈਂ ਕੈਮਰਾ ਮਾਰ ਕੇ ਦਿਖਾਣਾ। ਇੱਧਰਲੇ ਪਾਸੇ ਕਿਹਨਾਂ ਨੇ ਝਰੋਖਾ ਛੱਡ ਦਿੱਤਾ ਹੋਇਆ, ਉੱਪਰੋਂ ਦੀ ਬੰਦ ਕਰ ਦਿੱਤਾ। ਦੀਵਾ ਬੱਤੀ ਜਿਹੜਾ ਹੈ, ਦੀਵਾ ਬਲਦਾ ਇੱਥੇ। ਆਹ ਝਰੋਖਾ ਛੱਡ ਦਿੱਤਾ, ਬੜਾ ਸੋਹਣਾ ਕੰਮ ਕੀਤਾ ਕਿਸੇ ਨੇ। ਆ ਜਿਹੜੇ ਸੀਖਾਂ ਲਾਤੀਆਂ ਨੇ ਵੀ ਕੋਈ ਬੱਚਾ, ਕੋਈ ਛੋਟਾ ਜਾਨਵਰ ਅੰਦਰ ਨਾ ਜਾਵੇ। ਲਓ ਜੀ, ਪਿੰਡ ਓਇੰਦ। ਆਹ ਪੁਰਾਣੀ ਇਮਾਰਤ ਹੈ ਇੱਕ ਪਿੰਡ ਓਇੰਦ ਦੀ ਔਰ ਖੇੜਾ ਪਿੰਡ ਦਾ। ਗਲੀਆਂ ਸਾਰੀਆਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਬਹੁਤ ਹੀ ਰਮਣੀਕ ਪਿੰਡ ਹੈ, ਬਹੁਤ ਹੀ ਮਨਮੋਹਕ ਪਿੰਡ ਹੈ। ਚਲਿਏ ਜੀ ਗੁਰਿੰਦਰ ਜੀ, ਆ ਜਾਓ ਜੀ।
ਲਓ ਜੀ, ਹੋਰ ਗਲੀਆਂ ਦੇਖੋ ਜੀ। ਪਿੰਡ ਖਾਸਾ ਵੱਡਾ ਹੈ ਗੁਰਿੰਦਰ ਜੀ।
ਹਾਂਜੀ ਹਾਂਜੀ, ਪਿੰਡ ਕਾਫੀ ਵੱਡਾ ਆਪਣਾ।
ਪਿੰਡ ਕਾਫੀ ਵੱਡਾ ਹੈ।
ਤੇਰਾਂ ਚੌਦਾਂ ਸੌ ਵੋਟ ਆ ਪਿੰਡ ਦੀ।
ਹਾਂਜੀ।
ਤੇਰਾਂ ਚੌਦਾਂ ਸੌ ਵੋਟ ਪਿੰਡ ਦੀ ਆਪਣੇ।
ਅੱਛਾ।
ਹਾਂਜੀ, ਸਾਰੀਆਂ ਗਲੀਆਂ ਪੱਕੀਆਂ ਜਿੱਥੇ ਵੀ ਤੁਸੀਂ ਜਾਓਗੇ।
ਆਹ ਦੇਖੋ ਜੀ, ਆਹ ਜਿਹੜੇ ਮੋੜ ਜਿਹੇ ਆਉਂਦੇ ਨੇ ਜੀ ਗਲੀਆਂ ਦੇ, ਆਹ ਬੜੇ ਵਧੀਆ ਲੱਗਦੇ।
ਹਾਂਜੀ ਹਾਂਜੀ,
ਆਹ ਦੇਖੋ ਜੀ ਗਲੀਆਂ, ਸਾਰੀਆਂ ਗਲੀਆਂ ਪੱਕੀਆਂ ਪਿੰਡ ਦੀਆਂ ਔਰ ਨਜ਼ਾਰੇਦਾਰ।
ਸਾਰੀਆਂ ਗਲੀਆਂ ਪੱਕੀਆਂ।
ਮੈਂ ਕਹਿੰਦਾ ਰੂਹ ਖੁਸ਼ ਹੋ ਗਈ। ਆਹ ਦੇਖੋ ਜੀ ਪੌੜੀ ਚੜ੍ਹਦੀ ਹੈ, ਕਰਿਓ ਕਮੈਂਟ, ਇੱਦਾਂ ਪੌੜੀਆਂ ਚੜ੍ਹਦੀਆਂ ਹੈ ਘਰਾਂ ਦੀਆਂ।
ਹਾਂਜੀ ਹਾਂਜੀ, ਆਹ ਦੁਕਾਨਾਂ ਪਿੰਡ ਦੀ ਆਪਣੀ।
ਆਹ ਦੁਕਾਨਾਂ ਜੀ ਪਿੰਡ ਦੀਆਂ, ਪਿੰਡ ਦਾ ਮਾਹੌਲ ਹੈ।
ਹਾਂਜੀ,
ਵਾਹ ਜੀ ਵਾਹ, ਸਾਰੇ ਇਲਾਕੇ ਘੁਮਾਉਣੇ। ਆਹ ਲਓ ਜੀ, ਓਇੰਦ ਪਿੰਡ ਦੇ ਵਿੱਚੋਂ ਦੀ ਹੋ ਕੇ ਅਸੀਂ ਗੁਜ਼ਰਦੇ ਹੋਏ ਗਲੀਆਂ ਦੇ ਵਿੱਚੋਂ ਦੀ ਜਾ ਰਹੇ ਹਾਂ ਜੀ। ਇਸ ਵੇਲੇ ਸ਼ਾਮ ਦਾ ਵੇਲਾ ਹੋ ਗਿਆ, ਪਰ ਪਿੰਡ ਦਿਖਾਵਾਂਗੇ, ਕੱਲੀ ਕੱਲੀ ਗਲੀ ਘੁਮਾਵਾਂਗੇ ਤੁਹਾਨੂੰ। ਆਪਣੇ ਪਿੰਡ ਦਾ ਨਾਂ ਜ਼ਰੂਰ ਲਿਖਿਆ ਜੇ, ਤੁਸੀਂ ਕਿਹੜੇ ਪਿੰਡ 'ਚ ਰਹਿੰਦੇ ਹੋ, ਕਿਹੜਾ ਇਲਾਕਾ, ਕਿਹੜਾ ਜ਼ਿਲ੍ਹਾ ਤੁਹਾਡਾ, ਕਿੱਥੇ ਤੱਕ ਇਹ ਵੀਡੀਓ ਪਹੁੰਚ ਰਿਹਾ ਸਾਨੂੰ ਪਤਾ ਲੱਗੇ। ਇੱਧਰ ਵੀ ਗੁਰਦੁਆਰਾ ਸਾਹਿਬ ਆ ਗਿਆ ਜੀ। ਆਹ ਦੇਖੋ ਜੀ ਰਸਤੇ ਦੇਖੋ ਪਿੰਡ ਦੇ।
ਸਾਹਮਣੇ ਨਹਿਰ ਆ ਗਈ ਆਪਣੇ।
ਆਹ ਨਹਿਰ ਆ ਗਈ ਜੀ ਕਿੱਧਰਲੇ ਪਾਸੇ? ਉਧਰ ਸਾਹਮਣੇ ਨਹਿਰ ਲੱਗਦੀ ਜੀ।
ਹਾਂਜੀ, ਉਹ ਸਾਹਮਣੇ
ਔਰ ਆਹ ਦੇਖੋ ਜੀ ਗੁਰਦੁਆਰਾ ਸਾਹਿਬ ਆ ਗਏ ਪਿੰਡ ਦਾ ਜੀ ਇੱਕ ਹੋਰ।
ਗੁਰਦੁਆਰਾ ਰਵਿਦਾਸ ਭਾਈਆਂ ਦਾ ਗੁਰਦੁਆਰਾ ਸਾਹਿਬ ਹੈ।
ਅੱਛਾ, ਗੁਰਦੁਆਰਾ ਗੁਰੂ ਰਵਿਦਾਸ ਜੀ ਦਾ। ਸਤਨਾਮ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਪਿੰਡ ਓਇੰਦ। ਆਹ ਲਓ ਜੀ ਗੁਰਦੁਆਰਾ ਸ੍ਰੀ ਰਵਿਦਾਸ ਭਗਤ ਜੀ।
ਤੁਧਨੋ ਗਾਵਨ ਜੋਗ ਭਾਵਨ ਕਥੇ ਤੇਰੇ ਸਭ ਰਸਾਲੇ। ਔਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨਾ ਆਵਨ।
ਪਿੰਡ ਦੀ ਫਿਰਨੀ ਆ ਗਏ। ਇਹ ਪਿੰਡ ਦੀ ਫਿਰਨੀ ਆ ਨਾ।
ਨਾਨਕ ਕਿਆ ਵਿਚਾਰੇ।
ਚਲੋ ਜੀ, ਆਹ ਦੇਖੋ ਜੀ ਓਇੰਦ ਪਿੰਡ,
ਸੋਈ ਸੋਈ ਸਦਾ ਸੱਚ ਸਾਚਾ ਸਾਚੇ ਨਾਇ।
ਔਰ ਬੈਠੇ ਨੇ ਬਾਪੂ ਜੀ ਆਰਾਮ ਨਾਲ। ਆਹ ਦੇਖੋ ਜੀ ਫਤਿਹ ਬੁਲਾ ਦੀ ਬਾਪੂ ਜੀ ਨੇ ਹੱਥ ਚੱਕ ਕੇ। ਆਹ ਦੇਖੋ ਜੀ ਮਕਾਨ, ਕਿਆ ਸੋਹਣਾ ਮਕਾਨ ਹੈ। ਵਾਹ ਜੀ ਵਾਹ, ਪੁਰਾਣੇ ਪੁਰਾਣੇ ਮਕਾਨ ਅਜੇ ਹੈਗੇ ਆ ਪਿੰਡ ਦੇ ਵਿੱਚ, ਕਈ ਤਾਂ ਬੜੇ ਐਂਟੀਕ ਬਣਾਏ ਹੋਏ ਆ।
ਹਾਂਜੀ ਹਾਂਜੀ,
ਆਹ ਲਓ ਜੀ, ਆਹ ਦੇਖੋ ਇੱਦਾਂ ਦੀਆਂ ਟੈਂਕੀਆਂ ਦਾ ਰਿਵਾਜ ਚੱਲਿਆ ਸੀ। ਇੱਕ ਗੁਰਦੁਆਰਾ ਸਾਹਿਬ ਦੀ ਆਵਾਜ਼ ਇੱਧਰਲੇ ਪਾਸੇ।
ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਆਪਣਾ।
ਚਾਰ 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 ਗੁਰਦੁਆਰਾ ਸਾਹਿਬ ਹੈ ਜੀ ਪਿੰਡ 'ਚ।
ਹਾਂਜੀ ਹਾਂਜੀ,
ਆਹ ਦੇਖੋ ਜੀ ਇੱਕ ਹੋਰ ਗੁਰੂ ਘਰ ਆ ਗਿਆ ਜੀ। ਆਹ ਦੇਖੋ ਜੀ ਗਲੀਆਂ, ਓਇੰਦ ਪਿੰਡ ਦੀਆਂ ਗਲੀਆਂ। ਬਹੁਤ ਵੱਡਾ ਵਧੀਆ ਪਿੰਡ ਰੋਪੜ ਜ਼ਿਲ੍ਹੇ ਦਾ, ਮੋਰਿੰਡੇ ਦੇ ਨਾਲ O I N D Oind. Gurdwara Sahib ਦੇ ਅੱਗੇ ਤੋਂ ਕੱਢ ਦਿਓ ਜੀ ਇੱਕ ਵਾਰੀ ਕੈਮਰਾ ਮਾਰ ਕੇ ਨਾ। ਆ ਜਾਓ।
ਲਓ ਜੀ, ਆਹ ਪੁਰਾਣਾ ਟੋਭਾ।
ਹਾਂਜੀ ਹਾਂਜੀ।
ਆਹ ਲਓ ਜੀ, ਪਿੰਡ ਦਾ ਟੋਭਾ ਪੁਰਾਣਾ।
ਇਹਦਾ ਵੀ ਕੰਮ ਚੱਲ ਰਿਹਾ ਟੋਭੇ ਦਾ ਵੀ।
ਹਾਂਜੀ, ਆਹ ਦੇਖੋ ਜੀ, ਦਰਖਤ ਕਿੰਨੇ ਸੋਹਣੇ ਲੱਗਦੇ ਆ ਹੈ। ਕਿਆ ਖੂਬਸੂਰਤ ਨੈਚੁਰਲ ਸੀਨ ਹੈ ਪਿੰਡ ਦਾ, ਬਹੁਤ ਵਧੀਆ ਕੁਦਰਤੀ ਹੈ ਨਜ਼ਾਰਾ, ਖੂਬਸੂਰਤ।
ਦੇਖੋ ਜ਼ਰਾ,
ਪਿੰਡ ਓਇੰਦ, ਜ਼ਿਲ੍ਹਾ ਰੋਪੜ। ਆਹ ਦੇਖੋ ਜੀ, ਸਰੋਵਰ ਬਣਿਆ ਹੋਇਆ ਪੁਰਾਣਾ।
ਇਹ ਸਰੋਵਰ ਬਣਾਇਆ ਹੋਇਆ।
ਇਹ ਮਾੜੀ ਦਾ ਸਥਾਨ ਹੈ ਜੀ।
ਹਾਂਜੀ ਹਾਂਜੀ, ਇਹ ਸਾਰੀ ਮਾੜੀ ਦੇ ਪੁਰਾਣਾ ਇਹ ਖੰਡਰ ਜ ਨਵੀਂ ਜਗ੍ਹਾ।
ਜੈ ਹੋ, ਜੈ ਹੋ, ਜੈ ਹੋ। ਆਹ ਆਹ ਕਿਆ ਚੀਜ਼ ਹੈ ਜੀ, ਬੜੀ ਪੁਰਾਣੀ ਬਣੀ ਹੋਈ। ਲਓ ਜੀ, ਇਹ ਪ੍ਰਾਚੀਨ ਮਾੜੀ ਦਾ ਸਥਾਨ ਹੈ ਜੀ, ਪਿੰਡ ਓਇੰਦ। ਲਓ ਜੀ, ਪਿੰਡ ਓਇੰਦ ਦੀ ਮਾੜੀ ਦਾ ਸਥਾਨ ਹੈ ਜੀ, ਇਹ ਪ੍ਰਾਚੀਨ ਮਾੜੀ ਹੈ ਔਰ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਹਾਂ। ਬਹੁਤ ਸਕੂਨ ਵਾਲਾ ਸਥਾਨ ਹੈ, ਬੜਾ ਜਿਹੜਾ ਨਾ ਸ਼ਾਂਤੀ ਜੀ ਆਈ, ਮਨ ਨੂੰ ਟਿਕਾ ਆਇਆ। ਗੁਰੂ ਗੋਰਖਨਾਥ ਜੀ ਦਾ ਸਥਾਨ ਇੱਥੇ ਬਣਿਆ ਔਰ ਇੱਧਰਲੇ ਪਾਸੇ ਅੰਦਰ ਵੀ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਂਦੇ ਹਾਂ। ਦੇਖੋ ਜੀ, ਇਹ ਸਥਾਨ ਜਿਹੜੇ ਨੇ ਰੱਬ ਦੇ ਥਾਂ, ਕਰਮਾਂ ਨਾਲ ਇਹਨਾਂ ਦੇ ਦਰਸ਼ਨ ਦੀਦਾਰ ਦਾ ਮੌਕਾ ਮਿਲਦਾ। ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਇਸ ਸਥਾਨ 'ਤੇ ਪਹੁੰਚਿਆ ਔਰ ਤੁਹਾਨੂੰ ਇਹ ਸਥਾਨ ਦਿਖਾ ਰਿਹਾ। ਪਿੰਡ ਓਇੰਦ ਦਾ ਪ੍ਰਾਚੀਨ ਜਿਹੜਾ ਹੈ ਮਾੜੀ ਹੈ ਇਹ। ਔਰ ਆਹ ਦੇਖੋ ਕਿਸ ਤਰੀਕੇ ਨਾਲ ਦਰਵਾਜ਼ਾ ਜਿਹੜਾ ਹੈ ਛੋਟਾ ਲੱਗਿਆ। ਔਰ ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ,
ਹਾਂ ਬਾਬਾ, ਲੱਖ ਦੀ ਸੁੱਖ ਸ਼ਾਂਤੀ।
ਜੈ ਹੋ, ਜੈ ਹੋ, ਜੈ ਹੋ।
ਆ ਦੁੱਧ ਵੇ ਬੁੱਧੀ ਤਿਲਕਦਾ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਭ ਦਾ ਹੀ ਭਲਾ ਕਰੇ, ਸੁੱਖ ਸ਼ਾਂਤੀ ਰੱਖੇ, ਲੰਗਰ ਚੱਲੇ।
ਲਓ ਜੀ, ਸਾਰਿਆਂ ਦੇ ਭਲੇ ਦੀ ਕਾਮਨਾ ਕਰਦੇ ਹਾਂ ਜੀ। ਇਸ ਸਥਾਨ 'ਤੇ ਅਸੀਂ ਪਹੁੰਚੇ ਹਾਂ।
ਲੱਖ।
ਜਿਹੜਾ ਜਿਹੜਾ ਵੀ ਇਸ ਵੀਡੀਓ ਨੂੰ ਦੇਖਦਾ ਹੈ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਾਰਿਆਂ 'ਤੇ, ਸਾਰੇ ਪਾਸੇ ਪਿਆਰ ਖੁਸ਼ੀਆਂ ਬਣੀਆਂ ਰਹਿਣ, ਇਹੀ ਅਰਦਾਸ ਕਰਦੇ ਹਾਂ ਅਸੀਂ Balle Balle Films & Records ਤੋਂ। ਔਰ ਪਿੰਡ ਓਇੰਦ ਦੀ ਇਹ ਸਥਾਨ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤ ਜਿਹੜੀ ਹੈ ਇੱਥੇ ਆ ਕੇ ਨਤਮਸਤਕ ਹੁੰਦੀ ਹੈ, ਬੜੀ ਭਾਵਨਾ ਦੇ ਨਾਲ, ਬੜੀ ਸ਼ਰਧਾ ਦੇ ਨਾਲ। ਆ ਲਓ ਜੀ, ਇੱਧਰਲੇ ਪਾਸੇ ਸਰੋਵਰ ਹੈ ਜੀ ਔਰ ਇਹ ਖਵਾਜਾ ਪੀਰ ਦਾ ਪੁਰਾਣਾ ਸਥਾਨ ਹੈ, ਬਹੁਤ ਪ੍ਰਾਚੀਨ, ਖਵਾਜਾ ਪੀਰ ਲਿਖਿਆ ਉੱਪਰ।
ਇਹਨੂੰ ਸ਼ਰਾਬ ਮਿਲਿਆ ਹੋਇਆ ਜੀ।
ਅੱਛਾ,
ਜਿਹੜਾ ਸਰੋਵਰ ਹੈ ਨਾ ਇਹ, ਇਹਨੂੰ ਸ਼ਰਾਬ ਮਿਲਿਆ ਹੋਇਆ ਤੇ ਪ- ਭਰਦਾ ਨਹੀਂ ਕਦੇ ਵੀ।
ਲਓ ਜੀ, ਆਹ ਸਰੋਵਰ ਸੀਗਾ ਜੀ।
ਹਾਂ, ਇਹ ਪੁਰਾਣੇ ਬਜ਼ੁਰਗਾਂ ਨੇ ਮਤਲਬ ਪਾਣੀ ਜਾਂ ਮੋਟਰਾਂ ਚਲਾ ਚਲਾ ਕੇ ਭਰ ਕੇ ਦੇਖ ਲਿਆ, ਭਰਦਾ ਨਹੀਂ ਹੈਗਾ।
ਅੱਛਾ, ਇਹ ਭਰਦਾ ਨਹੀਂ ਸੀ, ਭਰਦਾ ਨਹੀਂ।
ਇਹਨੂੰ ਸ਼ਰਾਬ ਮਿਲਿਆ ਪੁਰਾਣੇ ਟਾਈਮਾਂ 'ਚ।
ਲਓ ਜੀ, ਉਹ ਦੇਖੋ ਜੀ, ਪਿਛਲੇ ਪਾਸੇ ਚਿੱਟੀ ਜੀ ਪੁਰਾਣੀ ਇਮਾਰਤ ਹੈ ਪੀਰ ਬਾਬਾ ਜੀ ਦੀ ਔਰ ਆ ਸਥਾਨ ਹੈ ਓਇੰਦ ਦਾ ਸਥਾਨ ਹੈ ਜੀ। ਮਾਤਾ ਜੀ ਆਏ ਹੋਏ ਨੇ, ਦੀਵਾ ਬੱਤੀ ਇੱਥੇ ਹੁੰਦਾ, ਪੀਰਾਂ ਦਾ ਸਥਾਨ ਹੈ ਜੀ ਇਹ ਨਾ, ਲੱਖ ਦਾਤਾ ਪੀਰ ਦਾ ਸਥਾਨ ਹੈ।
ਲੱਖ ਦਾਤਾ।
ਔਰ ਜਲਾਓ ਤੁਸੀਂ, ਚਲਾਓ, ਕਰੋ ਤੁਸੀਂ।